ਪਰ ਮੁਕਦਮਾ ਐਫ ਆਈ ਆਰ ਅੱਜ ਕੱਲ ਦਰਜ ਕੀਤੀ ਸੀਗੀ ਤਿੰਨ ਸਾਤ ਨੂੰ ਇਹਦੇ ਵਿੱਚ ਅਸੀਂ ਦੋ ਦੇਸੀ ਕੱਟੇ 315 ਬੋਰ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ 315 ਬੋਰ ਤੇ ਜਿਹੜੇ ਹੈਗੇ ਆ ਆਕਾਸ਼ ਉਰਫ ਕੋਲੀ ਤੋਂ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਕਿ ਗਲੀ ਨੰਬਰ 1 ਗੌਤਮ ਕਲੋਨੀ ਦਾ ਰਹਿਣ ਵਾਲਾ ਹੈਗਾ ਜਗੀਰਪੁਰ ਰੋਡ ਲੁਧਿਆਣਾ ਦਾ ਰਹਿਣ ਵਾਲਾ ਔਰ ਇਹਦੇ ਉੱਤੇ ਆਲਰੇਡੀ ਇੱਕ ਪਹਿਲਾ ਮੁਕਦਮਾ ਜਿਹੜਾ ਸੀ 156 ਨੰਬਰ ਜਿਹੜਾ ਸੀਗਾ 323 24 ਲੜਾਈ ਝਗੜੇ ਦਾ ਪਹਿਲਾਂ ਹੀ ਥਾਣਾ ਟਿੱਪਿਆ ਦੇ ਵਿੱਚ ਜਿਹੜਾ ਸੀਗਾ ਉੱਦਾਂ ਸੀਗਾ ਔਰ ਇਹ ਜਿਹੜੀ ਰਿਕਵਰੀ ਹੈਗੀ ਆ ਸਾਡੇ ਸਚੂ ਟੱਬਾ ਨੇ ਜਿਹੜੀ ਹੈਗੀ ਸੀਕ੍ਰੀਟ ਇਨਫੋਰਮੇਸ਼ਨ ਤੇ ਵਿਸਤਾਰਕ ਕੀਤੀ ਸੀ ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ ਕਿਰਪਾਪਲੀਜ਼ ਇਹ ਕੱਲ ਹੀ ਹੀ ਹਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਹੈਗਾ ਫੜਿਆ ਗਿਆ ਪੁਛਗਛ ਦੌਰਾਨ ਜਿਹੜਾ ਹੁਣ ਤੱਕ ਇਹਨਾਂ ਦਾ ਜਿਹੜਾ ਲਿੰਕ ਪਿੱਛੋਂ ਜਿਹੜਾ ਹੈਗਾ ਯੂਪੀ ਤੋਂ ਆਇਆ ਹੈਗਾ ਕਿ ਯੂਪੀ ਤੋਂ ਲੈ ਕੇ ਆਇਆ ਬਾਕੀ ਇਹਦਾ ਰਿਮਾਂਡ ਲੈ ਕੇ ਅੱਜ ਜਿਹੜਾ ਹੈਗਾ ਕਿਉਂਕਿ ਕੱਲ ਹੀ ਫੜਿਆ ਹੈਗਾ ਬਾਕੀ ਬਰੀਕੀ ਨਾਲ ਪੁਛਗਛ ਕਰਕੇ ਹੋਰ ਜਾਣਕਾਰੀ ਕਰਨ ਦੀ ਸੰਭਾਗ ਇਹ ਆਪਣੇ ਲੁਧਿਆਣੇ ਦਾ ਜੀ ਲੁਧਿਆਣੇ ਦਾ ਇਹ ਜਿਹੜਾ ਹੈਗਾ ਗੌਤਮ ਕਲੋਨੀ ਦਾ ਕੰਮ ਕਰਦੀ ਜਾਂਦਾ ਹੁੰਦਾ ਇਹ ਵਿਲਾ ਹੀ ਹੈਗਾ ਜੀ ਬੜਾ ਜੀਪੜੂ ਇਹਨਾਂ ਕਿਤੀ ਹੋਈ ਹੈ ਤੇ ਉਸ ਤੋਂ ਬਾਅਦ ਵੀ ਲਾਈ ਹੈ ਫਿਰ ਲਾਲ ਕੋਈ ਸਾਥੀ ਦਾ ਹੋਰ ਕੋਈ ਪਤਾ ਨਹੀਂ ਫਿਲਹਾਲ ਜਿਹੜਾ ਹੈਗਾ ਇਹ ਇਹ ਹੈਗਾ ਹੁਣੇ ਹੀ ਚੀਜ਼ ਇਹਨਾਂ ਰਿਮਾਂਡ ਲੈ ਕੇ ਫਿਰ ਅੱਗੇ ਬਾਤਾਂ ਮੁਕੱਦਮਾ ਕਿਦਾਂ ਚੱਲ ਰਿਹਾ ਆਮ ਜੈਕਟੇ ਥੱਲੇ ਜੀ ਆਮ ਜੈਕਟੇ ਜੀ ਨਹੀਂ ਆਮ ਜੈ ਆਮ ਜੈ ਜਿਹੜੇ ਹੁੰਦੇ ਆਪੀਸੀ ਹੈਗੇ ਇੰਡੀਅਨ ਪੀਨਲ ਕੋਡ ਉਹਦੀ ਜਗ੍ਹਾ ਬੀ ਐਨ ਐਸ ਆ ਗਿਆ ਹੈ ਤੇ ਜਿਹੜਾ ਸਪੈਸ਼ਲ ਲੋਕਲ ਐਂਡ ਸਪੈਸ਼ਲ ਲਾ ਹੁੰਦੇ ਆਮ ਜੈਕਟੇ ਤੋਂ ਦੇਖਲੇ ਰਜਾ ਹੈ ਇਹ ਇਹ ਤੁਹਾਨੂੰ ਲੈ ਕੇ ਆ ਰਿਹਾ ਸੀਗਾ ਕਿ ਇਹਦੇ ਕੋਲ ਕਿਹੜਾ ਵਹੀਕਲ ਸੀਗਾ ਸਰ ਨਹੀਂ ਇਹ ਨਹੀਂ ਹੈਗਾ ਇਹ ਜਦੋਂ ਸੀਕ੍ਰੀਟ ਇਨਫਾਰਮੇਸ਼ਨਸ ਤੇ ਜਿਹੜਾ ਸੀਗਾ ਉਹਦੇ ਉੱਤੇ ਇਹਨੂੰ ਰੋਕ ਕੇ ਦੀ ਜਿਹੜਾ ਪੁੱਛ-ਕਿਛ ਕਰਕੇ ਤੋੜਕਾ ਵੀ ਇਹਦੀ ਮਨਸ਼ਾ ਕੀ ਸੀ ਇਹ ਦੇਖੋ ਮਨਸ਼ਾ ਤੇ ਦੀ ਕੋਈ ਨਾ ਕੋਈ ਕ੍ਰਾਈਮ ਕਰਨ ਦੀ ਹੋएगी ਕਿਉਂਕਿ ਆਲਰੇਡੀ ਪਹਿਲਾਂ ਦਰਜ ਹੈਗਾ ਹੁਣ ਇਹ ਕਹਿ ਰਿਹਾ ਕਿ ਮੈਂ ਜਿਹੜਾ ਹੈਗਾ ਆਪਣੇ ਸੇਫਟੀ ਦੀ ਲਿਆ ਸੀਗਾ ਬਟੇ ਮੰਨਣਯੋਗ ਨਹੀਂ ਹੈਗੀ ਗੱਲ ਕਿਉਂਕਿ ਤੁਹਾਨੂੰ ਪਤਾ ਅਕਸਰ ਜਿਹੜਾ ਹੈਗਾ ਇਹ ਜਿਹੇ ਜਿਹੜੇ ਵੈਪਨਸ ਹੁੰਦੇ ਆ ਕਿਤੇ ਨਾ ਕਿਤੇ ਰੋਜ਼ਮਾਰਾ ਹੀ ਕ੍ਰਾਈਮ ਦੇ ਵਿੱਚ ਵਰਤੇ ਜਾਂਦੇ ਨੇ ਤੁਸੀਂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹ ਕਿਸੇ ਨਾ ਕਿਸੇ ਵਾਰਦਾਤ ਚ ਵਰਤੇ ਹੋਣਗੇ ਜਾਂ ਵਰਤੇ ਜਾਣੇ ਸੀਗੇ ਦੋ ਕੱਟੇ ਪਰੰਦੇ ਦੋ ਕੱਟੇ ਇਹ ਦੇਖੋ ਹੋਏ ਆ ਦੋ ਰੌਂਜ ਜਿਹੜੇ ਹੈਗੇ 300 ਦੋ ਜਿੰਦਾ ਚੱਕਰ ਵੀ ਹੈ ਜਾਂ ਬੰਦਾ ਕੱਲਾ ਹੀ ਹੈ ਹਾਂਜੀ ਕੱਲਾ ਹੀ ਬੰਦਾ ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਨਾ ਜੀ ਹਜੇ ਇਹਦਾ ਰਿਮਾਰਕ ਲੈ ਕੇ ਪੁੱਛਗਿਛ ਕਰਾਂਗੇ ਚਾ ਕਿਤਾ ਕਿਸ ਤਰ੍ਹਾਂ ਕਿੰਨੇ ਕੁ ਫਾਇਰਚ ਹੋ ਪਾਏਗੇ ਜੀ ਦੇਖੋ ਇਹ ਜਿਹੜੀ ਚੀਜ਼ ਜਿਹੜੀ ਹੈਗੀ ਜਿਹੜੀ ਫੋਰੈਂਸਿਕ ਜਿਹੜਾ ਹੈਗਾ ਆਪਣਾ ਬਲਾਸਟਿਕ ਐਕਸਪਰਟ ਉਹੀ ਦੱਸ ਸਕਦਾ ਇਹਦੇ ਵਿੱਚ ਉਹ ਕੇਸ ਦੇ ਡਿਊਰਿੰਗ ਇਨਵੈਸਟੀਗੇਸ਼ਨ ਹੀ ਵਿੱਚ ਹੈ। ਥੈਂਕ ਯੂ ਜੀ ਥੈਂਕ ਯੂ।